ਪੰਡਿਤ ਜੀ।
ਜੈ ਸ਼੍ਰੀ ਰਾਮ।
ਅੱਜ ਪੰਡਿਤ ਜੀ ਦਾ, ਅਵੀ ਜੀ ਦਾ ਅੱਜ ਬਰਥਡੇ, ਜਨਮ ਦਿਨ ਵੀ ਆ। ਇਸ ਮੌਕੇ ਤੇ ਉਹਨਾਂ ਨੇ ਖੂਨਦਾਨ ਕਲੱਬ ਕੈਂਪ ਲਗਾ ਰਹੇ ਆ।
ਅੱਜ ਮੇਰੇ ਛੋਟੇ ਵੀਰ ਅਵੀ ਦਾ ਬਰਥਡੇ ਵੀ ਆ, ਹੈਪੀ ਬਰਥਡੇ ਵੀ ਆ, ਜਨਮ ਦਿਨ ਆ। ਮੈਂ ਇਹਨੂੰ ਦਿਲੋਂ ਮੁਬਾਰਕਬਾਦ ਦਿੰਦਾ ਆਪਣੀ ਸਾਰੀ ਟੀਮ ਵੱਲੋਂ, ਬਜਰੰਗ ਦਲ ਵੱਲੋਂ ਤੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ, ਔਰ ਪ੍ਰਮਾਤਮਾ ਪ੍ਰਭੂ ਰਾਮ ਜੀ ਅੱਗੇ ਇਹ ਪ੍ਰਾਰਥਨਾ ਕਰਦਾ ਵਾਂ ਵੀ ਇਸ ਦੀ ਲੰਬੀ ਉਮਰ ਹੋਵੇ, ਇਸ ਤਰ੍ਹਾਂ ਸ਼ਹਿਰ ਨਿਵਾਸੀਆਂ ਲਈ ਨਿਸ਼ਕਾਮ ਸੇਵਾ ਕਰਦਾ ਰਹੇ। ਪਰਮਾਤਮਾ ਨੇ ਇਹਨੂੰ ਬਲ ਬਖਸ਼ਿਆ, ਬੁੱਧੀ ਬਖਸ਼ੀ ਆ, ਬਹੁਤ ਹੀ ਅੱਛਾ ਕੰਮ ਕਰ ਰਿਹਾ, ਬਹੁਤ ਹੀ ਵਧੀਆ ਕੰਮ ਕਰ ਰਿਹਾ। ਸ਼ਹਿਰ ਦੇ ਵਿੱਚ ਇੱਕ ਲੀਡਰ ਇਹੋ ਜਿਹਾ ਜਿਹੜਾ ਹਰ ਇੱਕ ਲਈ ਆ, ਕੋਈ ਧਰਮ ਨਹੀਂ, ਕੋਈ ਨਾਮ ਨਹੀਂ, ਕੋਈ ਹੋਰ ਨਹੀਂ, ਜਿਹੜਾ ਬੰਦਾ ਆ ਜਾਵੇ ਅਵੀ ਨਾਲ ਲੈ ਜਾਵੇ, ਠੀਕ ਆ। ਤੋਂ ਮੈਂ ਇਹ ਤੀਸਰੇ ਵਿਸ਼ਾਲ ਖੂਨਦਾਨ ਕੈਂਪ ਵੀ ਲਗ ਲਗਾਇਆ ਵਾ। ਇਹ ਬੜਾ ਹੀ ਕਰਮਾਂ ਵਾਲਾ ਬੰਦਾ ਵਾ ਜਿਹੜਾ ਐਡਾ ਵਧੀਆ ਪਵਿੱਤਰ ਕੰਮ ਕਰ ਰਿਹਾ ਵਾ। ਕਿਉਂ ਸਾਰੀ ਦੁਨੀਆ ਆਪਣੇ ਲਈ ਕੰਮ ਕਰਦੀ ਆ, ਕਿਸੇ ਲਈ ਕੰਮ ਕੋਈ ਕੋਈ ਕਰਦਾ ਵਾ। ਜਿਹੜਾ ਖੂਨਦਾਨ ਦਾ ਕੰਮ ਆ ਉਹ ਬਹੁਤ ਹੀ ਵਧੀਆ ਔਰ ਦਾਨ ਵਾਲਾ ਕੰਮ ਵਾ। ਮੈਂ ਕੱਲ੍ਹ ਪੜ੍ਹ ਰਿਹਾ ਕਿਤੇ ਵੀ ਪੰਜ ਕਰੋੜ ਯੂਨਿਟ ਦੀ ਲੋੜ ਹੁੰਦੀ ਆ ਆਪਾਂ ਨੂੰ ਇੱਕ ਮਹੀਨੇ ਦੇ ਵਿੱਚ ਲੋਕਾਂ ਲਈ, ਤੇ ਲੇਕਿਨ ਮਿਲਦਾ ਕਿੰਨਾ? ਇੱਕ ਕਰੋੜ ਯੂਨਿਟ। ਜੇ ਇਹੋ ਜਿਹੇ ਕੈਂਪ ਲੱਗਦੇ ਆ ਤੇ ਖੂਨ ਦੀ ਕਮੀ ਪੂਰੀ ਹੁੰਦੀ ਆ। ਤੇ ਮੈਂ ਸਾਰੀ ਹੀ ਟੀਮ ਨੂੰ ਵਧਾਈ ਦਿੰਦਾ ਵਾਂ ਤੇ ਪ੍ਰਾਰਥਨਾ ਪਰ- ਰੱਬ ਅੱਗੇ, ਪ੍ਰਮਾਤਮਾ ਅੱਗੇ, ਪ੍ਰਭੂ ਰਾਮ ਅੱਗੇ ਕਰਦਾ ਵਾਂ ਵੀ ਇਹ ਜਿਹੜਾ ਕੰਮ ਆ, ਲੋਕਾਂ ਦਾ ਕੰਮ ਆ, ਦੁਨੀਆ ਦਾ ਕੰਮ ਆ, ਪ੍ਰਭੂ ਦਾ ਕੰਮ ਆ, ਇਸ ਤੇ ਹੁੰਦਾ ਰਹੇ ਇਹ। ਤੇ ਮੈਂ ਦੁਬਾਰਾ ਫਿਰ ਅਭੀ ਜੀ ਨੂੰ।
ਦੇਖੋ ਜੀ, ਮੈਂ ਹਲਕੇ ਕਪੂਰਥਲੇ ਦੇ ਵਿੱਚ ਬ- ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਿਹਾ। ਭਾਵੇਂ ਉਹ ਸਿਆਸੀ ਤੌਰ ਤੇ ਮੈਂ ਆਪਣੀਆਂ ਸਰਗਰਮੀਆਂ ਰੱਖੀਆਂ, ਪਰ ਨਾਲ ਦੀ ਨਾਲ ਮੇਰਾ ਹਮੇਸ਼ਾ ਜਿਹੜਾ ਵਾ ਸ਼ੌਂਕ ਰਿਹਾ ਵਾ ਕਿ ਧਾਰਮਿਕ ਤੇ ਸਮਾਜਿਕ ਜਿਹੜੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂ। ਭਾਵੇਂ ਉਹ ਸਮੇਂ-ਸਮੇਂ ਦੇ ਵਿੱਚ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਇਸ ਅ, ਸਕੂਲਾਂ ਦੇ ਵਿੱਚ ਕਾਪੀਆਂ, ਕਿਤਾਬਾਂ ਜਾਂ ਸਰਦੀਆਂ ਦੇ ਵਿੱਚ ਸਵੈਟਰਾਂ ਦੇਣੀਆਂ, ਕੋਈ ਵੀ ਇੱਦਾਂ ਕੰਮ ਹੋਣ, ਉਹ ਮੈਂ ਆਪਣੀ ਟੀਮ ਦੇ ਸਾਥ ਨਾਲ ਕਰਦਾ ਰਿਹਾ। ਭਾਵੇਂ ਬਲੱਡ ਕੈਂਪ ਹੋਣ, ਜਿਹੜਾ ਉਹ ਉਪਰਾਲੇ ਕਰਦਾ ਰਿਹਾ। ਜਿਹੜਾ ਮੇਰੇ ਤੋਂ ਪਹਿਲਾਂ ਆਦਰਨੀय ਸ਼੍ਰੀ ਨਰੇਸ਼ ਪੰਡਤ ਜੀ ਨੇ ਦੱਸਿਆ ਕਿ ਜਿਹੜਾ ਬਲੱਡ ਜਿਹੜਾ ਵਾ ਪੰਜ ਕਰੋੜ ਦੇ ਕਰੀਬ ਜਿਹੜਾ ਚਾਹੀਦਾ ਹੁੰਦਾ ਵਾ ਮਹੀਨੇ ਦੀ ਐਵਰੇਜ, ਤੇ ਮਿਲਦਾ ਕਿੰਨਾ ਵਾ? ਇੱਕ ਤੋਂ ਸਵਾ ਕਰੋੜ। ਲੋਕਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਡਰ ਜਿਹੜਾ ਨਿਕਲਣਾ ਚਾਹੀਦਾ। ਜਿਹੜਾ ਡਰ ਹੁੰਦਾ ਨਾ ਕਿ ਆਪਾਂ ਕਹਿੰਦੇ ਜੀ ਸੂਈ ਲੱਗਣੀ ਆ ਤੇ ਬਲੱਡ ਦੇਣਾ, ਪਤਾ ਨਹੀਂ ਕੀ ਹੋਊ ਸਾਨੂੰ, ਕੀ ਨਹੀਂ ਹੋਊ। ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਮੈਂ ਵੀ ਬੜਾ ਨਾ ਕਿਤਾਬਾਂ ਪੜ੍ਹਨ ਦਾ ਮੈਨੂੰ ਬੜਾ ਸ਼ੌਂਕ ਆ। ਮੈਂ ਜਿਹੜੀਆਂ ਕਿਤਾਬਾਂ ਮੈਡੀਕਲ ਨਾਲ ਰਿਲੇਟਡ ਪੜ੍ਹੀਆਂ, ਉਹ 'ਚ ਦੱਸਿਆ ਗਿਆ ਵਾ ਕਿ ਜਿੰਨਾ ਤੁਸੀਂ ਬਲੱਡ ਡੋਨੇਟ ਕਰੋਗੇ, ਇਹ ਰੱਬ ਵੱਲੋਂ ਆ, ਇਹ ਤਾਂ ਸਾਇੰਟੀਫਿਕ ਆ, ਕਿਸੇ ਨੂੰ ਪਤਾ ਨਹੀਂ ਲੱਗ ਪਿਆ ਕੁਦਰਤੀ ਕਿ ਉਨਾ ਤੁਹਾਡਾ ਬਲੱਡ ਜਿਹੜਾ ਵਧਣਾ ਵਾ, ਉਹ ਘਟਣਾ ਨਹੀਂ ਆ। ਤੇ ਲੋਕਾਂ ਨੂੰ ਜਿਹੜਾ ਆਪਣੇ ਮਨਾਂ 'ਚੋਂ ਡਰ ਕੱਢਣਾ ਪਵੇਗਾ, ਕਿਉਂਕਿ ਜਦੋਂ ਆਪਣੇ ਪਰਿਵਾਰ ਤੇ ਕਿਸੇ ਤੇ ਭੀੜ ਪੈਂਦੀ ਆ, ਬਲੱਡ ਦੀ ਲੋੜ ਪੈਂਦੀ ਆ, ਮੇਰੇ ਵਰਗੇ ਬੰਦੇ ਨੂੰ, ਨਰੇਸ਼ ਪੰਡਤ ਜੀ ਨੂੰ ਜਾਂ ਹੋਰ ਜਿਹੜੀਆਂ ਸਮਾਜਿਕ ਸੰਸਥਾਵਾਂ, ਉਹਨਾਂ ਨੂੰ ਕਹਿੰਦੇ ਜਲਦੀ ਜਲਦੀ ਬਲੱਡ ਦੇ ਦਿਓ, ਪਰ ਉਹ ਕਿਉਂ ਨਹੀਂ ਸੋਚਦੇ ਕਿ ਉਹਨਾਂ ਲੋਕਾਂ ਨੂੰ ਵੀ ਅੱਗੇ ਆ ਕੇ ਬਲੱਡ ਡੋਨੇਟ ਕਰਨਾ ਚਾਹੀਦਾ। ਜੇ ਅੱਜ ਆਪਾਂ ਕਿਸੇ ਲਈ ਡੋਨੇਟ ਕਰਾਂਗੇ ਤੇ ਕੱਲ੍ਹ ਨੂੰ ਸਾਡੇ ਕੰਮ ਆਊਗਾ। ਸੋ ਇਹ ਚੀਜ਼ਾਂ ਦੇ ਵਿੱਚ ਐਫਰਟ ਤਾਂ ਹੀ ਜਿਹੜੀ ਸਫਲ ਹੋਵੇਗੀ ਜੇ ਲੋਕ ਅੱਗੇ ਆ ਕੇ ਇਸ ਕੰਮਾਂ ਦੇ ਵਿੱਚ ਆਪਣਾ ਸਹਿਯੋਗ ਦੇਣਗੇ, ਨਹੀਂ ਤਾਂ ਉਹ ਦਿਨ ਦੂ- ਦੂਰ ਨਹੀਂ ਜਿੱਦਾਂ ਇਹ ਪੇੜ ਖਤਮ ਹੋ ਰਿਹਾ, ਆਉਣ ਵਾਲੇ ਸਮੇਂ 'ਚ ਬੰਦਾ ਬੰਦੇ ਦਾ ਵੈਰੀ ਹੋ ਜਾਏਗਾ। ਖੂਨ ਤੇ ਦੂਧ ਦੀ ਗੱਲ ਆ, ਕੋਈ ਕਿਸੇ ਨੂੰ ਪਾਣੀ ਵੀ ਚੜਾਉਣ ਦੇ ਜਿਹੜਾ ਵਾ ਨਾਲ ਖੜਾ ਨਹੀਂ ਹੋਊਗਾ। ਸੋ ਇਹ ਬੇਨਤੀਆਂ ਪ੍ਰਵਾਨ ਕਰਿਓ, ਜਿੰਨਾ ਹੋ ਸਕੇ ਬਲੱਡ ਡੋਨੇਟ ਕਰੋ। ਨਰੇਸ਼ ਪੰਡਿਤ ਜੀ ਜਿਹੜਾ ਓਪਨਿੰਗ ਇੱਥੇ ਪਹੁੰਚੇ ਨੇ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ, ਕਿਉਂਕਿ ਹਮੇਸ਼ਾ ਸਮਾਜਿਕ ਧਾਰਮਿਕ ਜਿਹੜੇ ਆ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਮੇਰੀ ਟੀਮ ਦਾ ਧੰਨਵਾਦ, ਕਾਲੇ ਭਾਜੀ, ਰਜੇਸ਼ ਜੀ, ਬੋਵੀ ਜੀ, ਛੋਟੇ ਭਰਾ ਸੁਮਿਤ ਜੀ, ਜੈ ਜੀ, ਇਹ ਸਾਡੇ ਸ਼ਰਮਾ ਜੀ, ਸਾਰੇ ਦਰਜਾ ਦਰਜਾ ਬਦਰਜਾ ਜਿਹੜੀ ਟੀਮ ਆ, ਉਹਨਾਂ ਦਾ ਧੰਨਵਾਦ ਉਹਦੇ।